ਉਹ ਭਰਾ ਹੈ ਸਾਡੇ, ਉਹਦੇ ਉਹਦੀ ਕੁਰਬਾਨੀ ਅੱਗੇ ਸਾਡਾ ਸਿਰ ਝੁਕਦਾ। ਉਸ ਬਾਈ ਦੀ ਜੋ ਜੋ ਉਸ ਬਾਈ ਦੀ ਸੂਝ-ਬੂਝ, ਜੋ ਬਾਈ ਕੋਲੇ ਜ- ਗਿਆਨ ਸੀ, ਜੋ ਬਾਈ ਜੀ ਕੋਲੇ ਨੌਲੇਜ ਸੀਗੀ, ਉਹਦਾ ਸਾਨੂੰ ਹਮੇਸ਼ਾ ਸਾਰੀ ਰਹਿੰਦੀ ਦੁਨੀਆ ਤੱਕ ਘਾਟਾ ਰਹਿਣਾ। ਪੰਜਾਬ ਦੇ ਨਾਲ ਸਲੂਕ ਕਿਹੋ ਜਿਹਾ ਕਰ ਰਹੇ ਨੇਗੇ, ਪੰਜਾਬ ਦੀਆਂ ਐਡੀਆਂ ਵੱਡੀਆਂ ਕੁਰਬਾਨੀਆਂ, ਜੇ ਪੰਜਾਬ ਨੇ ਜੇ ਸਾਡੇ ਨਾਲ ਇਹੋ ਜਿਹਾ ਕੁਛ ਜਿਹੜੀਆਂ ਮਾੜੀਆਂ ਕਰਤੂਤਾਂ ਕਰ ਰਹੇ ਨੇ, ਜੇ ਅਸੀਂ ਆਪਣੀ ਆਈ ਤੇ ਆ ਗਏ ਤਾਂ ਫਿਰ ਇਹਨਾਂ ਦੇ ਹਾਲਾਤ ਕੀ ਹੋਣਗੇ? ਅੱਜ ਸਾਡੇ ਉਹ ਮਨ ਭਰੇ ਹੋਏ ਨੇਗੇ, ਉਹ ਬਾਈ ਨੂੰ ਅਸੀਂ ਯਾਦ ਕਰਦੇ ਹਾਂ ਕਿ ਜੇ ਸਾਡੇ ਵਿੱਚ ਅੱਜ ਬਾਈ ਹੁੰਦਾ ਤਾਂ ਗੱਲਬਾਤ ਕੁਝ ਹੋਰ ਹੀ ਹੁੰਦੀ। ਸਮਾਂ ਇਹ ਚੀਜ਼ ਆ, ਦੇਖੋ ਅੱਜ ਜਿਨ੍ਹਾਂ ਨੇ ਵਿਰੋਧ ਕੀਤਾ ਉਹਨਾਂ ਦੇ ਗਾਲਾਂ ਪੈਂਦੀਆਂ ਨੇ, ਜਿਨ੍ਹਾਂ ਦੇ ਕੁਝ ਸੱਚੇ ਸੱਚੇ ਮਨੋਂ ਕੰਮ ਕੀਤਾ ਉਹਨਾਂ ਨੂੰ ਹਮੇਸ਼ਾ ਦੁਨੀਆ ਯਾਦ ਰੱਖੂਗੀ। ਇਹ ਗੱਲ ਮੈਂ ਜਿਹੜੀ ਕਹਿਣਾ ਵੀ ਸਾਡੇ ਆਪਣੇ ਹੀ ਨੇ, ਸਾਨੂੰ ਸਰਕਾਰਾਂ ਜਿਹੜੇ ਲੀਡਰ ਸਾਨੂੰ ਲੜਾ ਲੜਾ ਮਾਰੀ ਜਾਂਦੇ ਨੇ, ਸਾਨੂੰ ਪਾੜ ਕੇ ਰੱਖਦੇ ਨੇਗੇ, ਹਨਾ। ਪਰ ਜੇ ਉਹੀ ਗੱਲ ਆ ਵੀ ਜੇ ਸਾਡਾ ਸਬਰ ਦਾ ਬੰਨ ਟੁੱਟ ਗਿਆ ਤਾਂ ਇਹਨਾਂ ਦਾ ਹਾਲਾਤ ਬੜੇ ਮਾੜੇ ਹੋਣਗੇ, ਜਿਹੜੇ ਇਹ ਰਾਜੇ ਵਜ਼ੀਰ ਬਣੇ ਬੈਠੇ ਨੇ ਅੱਜ ਉਹਨਾਂ ਕਰਕੇ ਅੱਜ ਇਹ ਕਾਰਪੋਰੇਟ ਘਰਾਣੇ ਦੇ ਬਣ ਗਏ ਬਾਈ ਜੀ। ਕਿਸਾਨਾਂ ਮਜ਼ਦੂਰਾਂ ਨੇ ਦੇਸ਼ ਨੂੰ ਖੜਾ ਕਰਿਆ। ਗੱਲ ਇਹ ਤੁਸੀਂ ਦੇਖੋ, ਅੱਜ ਜਿਹੜਾ ਕਿਸਾਨ ਇੱਥੇ ਲੜਾਈ ਲੜ ਰਿਹਾ, ਪੰਜਾਬ ਦੇ ਵਿੱਚ ਵੀ ਕੀ ਚੱਲ ਰਿਹਾ, ਪੰਜਾਬ ਦੇ ਜਿਹੜੇ ਰਾਜਨੀਤਿਕ ਲੋਕ ਨੇ ਉਹ ਕੀ ਕਰਦੇ ਨੇਗੇ, ਉਹ ਸਾਨੂੰ ਜਾਤਾਂ ਪਾਤਾਂ ਦੇ ਨਾਂ ਤੇ ਆਧਾਰ ਤੇ ਲਾ ਕੇ ਲੜਾ ਕੇ ਮਾਰਦੇ ਨੇ ਕਿਸਾਨਾਂ ਦੇ ਮਜ਼ਦੂਰਾਂ ਨੂੰ। ਅੱਜ ਇੱਥੇ ਇਹ ਇਹੀ ਤਾਂ ਮੈਂ ਤੁਹਾਨੂੰ ਗੱਲ ਦੱਸ ਕੇ ਹਟਿਆ ਵੀ ਇਹ ਪੰਜਾਬ ਦੇ ਨਾਲ ਸਲੂਕ ਕਿਹੋ ਜਿਹਾ ਕਰ ਰਹੇ ਨੇਗੇ, ਪੰਜਾਬ ਦੀਆਂ ਐਡੀਆਂ ਵੱਡੀਆਂ ਕੁਰਬਾਨੀਆਂ, ਜੇ ਪੰਜਾਬ ਨੇ ਜੇ ਸਾਡੇ ਨਾਲ ਇਹੋ ਜਿਹਾ ਕੁਛ ਜਿਹੜੀਆਂ ਮਾੜੀਆਂ ਕਰਤੂਤਾਂ ਕਰ ਰਹੇ ਨੇ, ਜੇ ਅਸੀਂ ਆਪਣੀ ਆਈ ਤੇ ਆ ਗਏ ਤਾਂ ਫਿਰ ਇਹਨਾਂ ਦੇ ਹਾਲਾਤ ਕੀ ਹੋਣਗੇ? ਜਿਹੜੇ ਬਾਰਡਰ ਸਾਡਾ
ਬੋਲੇ ਸੋ ਨਿਹਾਲ।
ਹਜੇ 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 ਤਾਂ ਸਾਡਾ ਸਬਰ ਹੈ, ਇਹ ਸਾਡੇ ਸਬਰ ਨੂੰ ਪਰਖ ਰਹੇ ਨੇਗੇ। ਜੇ ਕਿਤੇ ਸਾਡਾ ਸਬਰ ਦਾ ਬੰਨ ਟੁੱਟ ਗਿਆ ਤਾਂ ਇਹਨਾਂ ਦਾ ਹਾਲਾਤ ਕੀ ਹੋਣਗੇ, ਇਹ ਚੀਜ਼ ਸੋਚੋ, ਇਹ ਚੀਜ਼ ਦੇਖੋ। ਇਹ ਇਹ ਅਸੀਂ ਜੀ ਸਬਰ ਨਾਲ ਬੈਠੇ ਹਾਂ, ਸਾਡੇ ਬਜ਼ੁਰਗ ਨੇ, ਸਾਡੇ ਨੌਜਵਾਨ ਨੇਗੇ। ਜਿੱਦਣ ਸਾਡਾ ਸਰਵ ਦਾ ਸਬਰ ਦਾ ਬੰਨ ਟੁੱਟ ਗਿਆ ਉਦਣ ਬਹੁਤ ਇਹਨਾਂ ਦੇ ਮਾੜੇ ਹਾਲਾਤ।
ਖਨੌਰੀ ਬਾਰਡਰ ਤੁਸੀਂ ਆਪਣੇ ਰਾਏ ਲੈਂਦੇ ਹੋ, ਸ਼ੰਭੂ ਜਿਹੜਾ ਦੀਪ ਸਿੱਧੂ ਦਾ ਨਾਮ ਆਂਦਾ ਸੀ,
ਭਾਨੇ, ਅੱਜ ਗੱਲਬਾਤ ਚੱਲ ਰਹੀ ਆ, ਗੱਲਬਾਤ ਨਹੀਂ ਨਿਬੜਦੀ ਤਾਂ ਕੀ ਹੋਊਗਾ?
ਦੀਪ ਦੀਪ ਸਿੱਧੂ ਦੀਪ ਦੀਪ ਸਿੱਧੂ ਬਾਈ ਨੂੰ ਅੱਜ ਮੈਂ ਖਾਸ ਕਰਕੇ
ਦੀਪ ਦੀ ਅੱਜ ਬਰਸੀ ਵੀ ਹੈ।
ਬਾਈ ਆਈਡੀ ਥੱਲੇ ਕਰੋ।
ਮੈਂ ਪਹਿਲਾਂ ਵੀ ਯਾਦ ਕਰਕੇ ਹਟਿਆ। ਤੁਸੀਂ ਬਹੁਤ ਚੰਗੀ ਗੱਲ ਹੋਈ, ਮੈਂ ਭੁੱਲ ਗਿਆ ਦੀਪ ਬਾਈ ਦਾ, ਤੁਸੀਂ ਪਹਿਲਾਂ ਨਾ ਗੱਲ ਦੀਪ ਬਾਈ ਦੀ ਛੇੜਨੀ ਸੀ। ਸਾਡਾ ਉਹ ਭਰਾ ਹੈ ਸਾਡੇ, ਉਹਦੇ ਉਹਦੀ ਕੁਰਬਾਨੀ ਅੱਗੇ ਸਾਡਾ ਸਿਰ ਝੁਕਦਾ। ਉਸ ਬਾਈ ਦੀ ਜੋ ਜੋ ਉਸ ਬਾਈ ਦੀ ਸੂਝ-ਬੂਝ, ਜੋ ਬਾਈ ਕੋਲੇ ਜ- ਗਿਆਨ ਸੀ, ਜੋ ਬਾਈ ਜੀ ਕੋਲੇ ਨੌਲੇਜ ਸੀਗੀ, ਉਹਦਾ ਸਾਨੂੰ ਹਮੇਸ਼ਾ ਸਾਰੀ ਰਹਿੰਦੀ ਦੁਨੀਆ ਤੱਕ ਘਾਟਾ ਰਹਿਣਾ, ਹਨਾ ਜੀ। ਪਰ ਅਸੀਂ ਉਹਨਾਂ ਦੀ ਸੋਚ ਨੂੰ ਜਿਉਂਦਾ ਰੱਖਾਂਗੇ, ਅਸੀਂ ਉਹਨਾਂ ਦੀ ਸੋਚ ਤੇ ਤੁਰਨ ਦੀ ਕੋਸ਼ਿਸ਼ ਕਰਾਂਗੇ, ਅਸੀਂ ਉਹਨਾਂ ਦੀ ਪਹਿਰਾ ਸੋਚ ਤੇ ਪਹਿਰਾ ਦੇਣ ਦੀ ਕੋਸ਼ਿਸ਼ ਕਰਾਂਗੇ।
ਬਾਈ ਪਿੱਛੇ ਤਾਂ ਕਰ ਲਾ ਮਾੜਾ ਜਿਹਾ, ਪਿੱਛੇ ਕਰ ਲਾ, ਪਿੱਛੇ ਕਰ ਲਾ ਮਾੜਾ ਜਿਹਾ।
ਅੱਜ ਸਾਡੇ ਉਹ ਮਨ ਭਰੇ ਹੋਏ ਨੇਗੇ, ਉਹ ਬਾਈ ਨੂੰ ਅਸੀਂ ਯਾਦ ਕਰਦੇ ਹਾਂ ਕਿ ਜੇ ਸਾਡੇ ਵਿੱਚ ਅੱਜ ਬਾਈ ਹੁੰਦਾ ਤਾਂ ਗੱਲਬਾਤ ਕੁਝ ਹੋਰ ਹੀ ਹੁੰਦੀ। ਇਹ ਗੱਲ ਆ, ਹਮੇਸ਼ਾ ਉਸ ਬਾਈ ਦੀ, ਸਾਡੇ ਵੀਰ ਦੀ ਘਾਟ ਸਾਨੂੰ ਰੜਕਦੀ ਹੀ ਰਹਿਣੀ।
ਜਿਉਂਦਿਆਂ ਰਿਹਾ ਤਾਂ ਵਿਰੋਧ ਬੜਾ ਹੋਇਆ, ਹੁਣ ਸਾਰੇ ਯਾਦ ਕਰਦੇ।
ਮੈਂ ਵੀ ਦੇਖੋ ਜੀ, ਮੇਰੇ ਤੁਹਾਨੂੰ ਗੱਲ ਦੱਸਦਾ ਬਾਈ ਜੀ, ਮੇਰਾ ਜਿਹੜਾ ਦੀਪ ਬਾਈ ਦੀ ਗੱਲ ਆ, ਦੀਪ ਬਾਈ ਨਾਲ ਸਾਂਝ ਕਿੱਥੋਂ ਪਈ? ਗੁਰਪ੍ਰੀਤ ਪਲਹੇੜੀ ਬਾਈ ਆ। ਸਭ ਤੋਂ ਪਹਿਲਾਂ ਸਾਂਝ ਹੀ ਜਿਹੜੀ ਮੈਂ ਪਿੰਡਾਂ ਦੇ ਵਿੱਚ ਪਹਿਲਾਂ ਹੀ ਚੱਲਦਾ ਸੀਗਾ, ਹਨਾ। ਸਭ ਤੋਂ ਪਹਿਲਾਂ ਬਾਈ ਤੇ ਮੇਰੀ ਗੁਰਪ੍ਰੀਤ ਪਲਹੇੜੀ ਬਾਈ ਮੇਰੀ ਕਾਨਫਰੰਸ ਤੇ ਗੱਲ ਕਰਾਉਂਦਾ। ਮੈਂ ਕਦੇ ਵੀ ਬਾਈ ਨਾਲ ਹਿੱਕ ਤਾਣ ਕੇ ਖੜਿਆ ਰਿਹਾ, ਜਦੋਂ ਵੀ ਕਦੇ ਵੀ ਬਾਈ ਦਾ ਲਈ ਮੈਂ ਅਸੀਂ ਇਹਨਾਂ ਨਾਲ ਆਗੂਆਂ ਨਾਲ ਲੜਦੇ ਵੀ ਰਿਹਾ ਸੀ, ਤਾਂ ਵੀ ਕਹਿ ਦਿੰਦੇ ਵੀ ਸਾਡਾ ਅਸੀਂ ਕਿਉਂਕਿ ਵੀ ਸਾਡਾ ਨੌਜਵਾਨਾਂ ਦੇ ਕਿਉਂ ਵਿਰੋਧ ਕਰੀ ਜਾਂਦੇ ਹੋ, ਹਨਾ।
ਆਈਡੀ ਥੱਲੇ ਕਰੋ ਬਾਈ।
ਕੋਈ ਗੱਲ ਨਹੀਂ, ਚਲੋ ਸਮਾਂ ਹੁੰਦਾ, ਪਰ ਸਮਾਂ ਇਹ ਚੀਜ਼ ਆ, ਦੇਖੋ ਅੱਜ ਜਿਨ੍ਹਾਂ ਨੇ ਵਿਰੋਧ ਕੀਤਾ ਉਹਨਾਂ ਦੇ ਗਾਲਾਂ ਪੈਂਦੀਆਂ ਨੇ, ਜਿਨ੍ਹਾਂ ਦੇ ਕੁਛ ਸੱਚੇ ਸੱਚੇ ਮਨੋਂ ਕੰਮ ਕੀਤਾ ਉਹਨਾਂ ਨੂੰ ਹਮੇਸ਼ਾ ਦੁਨੀਆ ਯਾਦ ਰੱਖੂਗੀ। ਇਹ ਜਿਹੜੇ ਇੱਕ ਨਾ ਕੈਮਰਾ, ਆਹ ਕੈਮਰਾ ਚੱਲ ਰਿਹਾ, ਇਹ ਮੈਨੂੰ ਦੇਖ ਰਿਹਾ ਇੱਥੋਂ, ਮੇਰੇ ਅੰਦਰਲੀ ਆਵਾਜ਼ ਤਾਂ ਨਹੀਂ ਦੇਖ ਰਿਹਾ।
ਪਰਮਾਤਮਾ ਦਾ ਕੈਮਰਾ ਅੰਦਰ ਚੱਲਦਾ, ਜਿਹੜਾ ਅੰਦਰਲਾ ਸੱਚ ਹੈ ਉਹ ਕਦੇ ਦਬਾਇਆ ਨਹੀਂ ਜਾ ਸਕਦਾ, ਉਹ ਲੋਕਾਂ ਦੇ ਸਾਹਮਣੇ ਆਉਣਾ ਹੀ ਹੁੰਦਾ।
ਤਬੀਅਤ ਠੀਕ ਹੈ ਪਹਿਲਾਂ?
ਭਾਨੇ ਗੱਲਬਾਤ ਤੇ ਗੱਲ ਅੱਜ।
ਭਾਨੇ ਕਿਸਾਨ ਬਾਈ, ਕਿਸਾਨ ਕਹਿੰਦੇ ਨਾ, ਕਹਿੰਦੇ ਸਾਹਮਣੇ ਵੀ ਪੁਲਿਸ ਵਾਲੇ ਸਾਡੇ ਪੁੱਤ ਨੇ, ਇਧਰੋਂ ਅਸੀਂ ਆ ਪੰਜਾਬ ਹਰਿਆਣੇ ਦੇ, ਆਹਮਣੋ ਸਾਹਮਣੇ ਸਾਨੂੰ ਪਿਓ ਪੁੱਤਾਂ ਨੂੰ ਲੜਾਈ ਜਾਂਦਾ ਮੋਦੀ ਸਰਕਾਰ।
ਹਾਂਜੀ, ਉਹੀ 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 ਗੱਲ ਮੈਂ ਜਿਹੜੀ ਕਹਿਣਾ ਵੀ ਸਾਡੇ ਆਪਣੇ ਹੀ ਨੇ, ਸਾਨੂੰ ਸਰਕਾਰਾਂ ਜਿਹੜੇ ਲੀਡਰ ਸਾਨੂੰ ਲੜਾ ਲੜਾ ਮਾਰੀ ਜਾਂਦੇ ਨੇ, ਸਾਨੂੰ ਪਾੜ ਕੇ ਰੱਖਦੇ ਨੇਗੇ, ਹਨਾ।
ਕੀ ਕਹਿਣਾ ਤੁਹਾਡਾ?
ਪਰ ਜੇ ਉਹੀ ਗੱਲ ਆ ਵੀ ਜੇ ਸਾਡਾ ਸਬਰ ਦਾ ਬੰਨ੍ਹ ਟੁੱਟ ਗਿਆ ਤਾਂ ਇਹਨਾਂ ਦਾ ਹਾਲਾਤ ਬੜੇ ਮਾੜੇ ਹੋਣਗੇ, ਜਿਹੜੇ ਇਹ ਰਾਜੇ ਵਜ਼ੀਰ ਬਣੇ ਬੈਠੇ ਨੇਗੇ, ਜਿਹੜੇ ਸਾਡੇ ਪੰਜਾਬੀਆਂ ਸਿਰ ਤੇ। ਅਸੀਂ ਦੇਖੋ ਜੀ, ਇਹ ਦੇਸ਼ ਦਾ ਸਭ ਤੋਂ ਵੱਡੀ ਗੱਲ ਇਹ ਹੈ, ਇਹ ਦੇਸ਼ ਭੁੱਖਾ ਮਰਦਾ ਸੀਗਾ। ਅਸੀਂ ਅਨਾਜ ਦੇ ਭੰਡਾਰ ਪੰਜਾਬ ਤੇ ਹਰਿਆਣੇ ਦੇ ਲੋਕਾਂ ਨੇ ਭਰੇ ਨਾ। ਜਦੋਂ ਉੱਨੀ ਸੌ ਸੱਠ ਤੇ ਛਿਆਹਠ ਦੀ ਗੱਲ ਹੈ, ਜਦੋਂ ਇਹ ਦੇਸ਼ ਜਾ ਕੇ ਲੋਕਾਂ ਅੱਗੇ ਅਨਾਜ ਮੰਗਦਾ ਸੀਗਾ, ਅਸੀਂ ਭੁੱਖੇ ਮਰ ਰਹੇ ਹਾਂ, ਉਦੋਂ ਅਸੀਂ ਹਰੀ ਕ੍ਰਾਂਤੀ ਲੈ ਕੇ ਆਂਦੀ, ਉਦੋਂ ਅਸੀਂ ਅਨਾਜ ਦੇ ਭੰਡਾਰ ਭਰੇ। ਅੱਜ ਇਹ ਦੇਸ਼ ਰੱਜ ਕੇ ਖਾਣ ਲੱਗ ਗਿਆ ਪੰਜਾਬ ਕਰਕੇ, ਅੱਜ ਉਹਨਾਂ ਕਰਕੇ, ਅੱਜ ਇਹ ਕਾਰਪੋਰੇਟ ਘਰਾਣਿਆਂ ਦੇ ਬਣ ਗਏ ਬਾਈ ਜੀ। ਕਿਸਾਨਾਂ ਮਜ਼ਦੂਰਾਂ ਨੇ ਦੇਸ਼ ਨੂੰ ਖੜਾ ਕਰਿਆ। ਗੱਲ ਇਹ ਤੁਸੀਂ ਦੇਖੋ, ਅੱਜ ਜਿਹੜਾ ਕਿਸਾਨ ਇੱਥੇ ਲੜਾਈ ਲੜ ਰਿਹਾ, ਪੰਜਾਬ ਦੇ ਵਿੱਚ ਵੀ ਕੀ ਚੱਲ ਰਿਹਾ, ਪੰਜਾਬ ਦੇ ਜਿਹੜੇ ਰਾਜਨੀਤਿਕ ਲੋਕ ਨੇ ਉਹ ਕੀ ਕਰਦੇ ਨੇਗੇ, ਉਹ ਸਾਨੂੰ ਜਾਤਾਂ ਪਾਤਾਂ ਦੇ ਨਾਂ ਤੇ ਆਧਾਰ ਤੇ ਲਾ ਕੇ ਲੜਾ ਕੇ ਮਾਰਦੇ ਨੇ ਕਿਸਾਨਾਂ ਦੇ ਮਜ਼ਦੂਰਾਂ ਨੂੰ। ਅੱਜ ਇੱਥੇ ਕਿਸਾਨ ਆਇਆ, ਅੱਜ ਕਿਸਾਨ ਇੱਥੇ ਮਜ਼ਦੂਰ ਦੇ ਕਰਜ਼ੇ ਦੀ ਗੱਲ ਵੀ ਲੈ ਕੇ ਆਇਆ ਵੀ ਮਜ਼ਦੂਰ ਦੇ ਕਰਜ਼ੇ ਦੀ ਵੀ ਜਿਹੜੀ ਕਰਜ਼ੇ ਦੀ ਵੀ ਲੀਕ ਵੱਜਣੀ ਚਾਹੀਦੀ ਆ। ਹੁਣ ਇਹ ਚੀਜ਼ ਦੇਖੋ ਵੀ ਇੱਥੇ ਭਾਜਪਾ ਦਾ ਇੱਕ ਲੀਡਰ ਦੀ ਮੈਂ ਡਿਬੇਟ ਦੇਖੀ, ਗੱਲ ਕਰ ਰਹੇ ਉੱਥੇ ਲੀਡਰ ਬੈਠ ਕੇ ਵੀ ਕਰਜ਼ਾ ਅਸੀਂ ਇੰਨਾ ਕਿਵੇਂ ਮਾਫ ਕਰ ਦਈਏ, ਇੰਨਾ ਐਡਾ ਵੱਡਾ ਸੀ ਕਰਜ਼ਾ ਕਿਸਾਨਾਂ ਮਜ਼ਦੂਰਾਂ ਦਾ ਕਿਵੇਂ ਮਾਫ ਕਰ ਦਈਏ ਸਾਰੇ ਦੇਸ਼ ਦਾ। ਅਰਬਾਂ ਖਰਬਾਂ ਰੁਪਈਆ ਇਹਨਾਂ ਨੇ ਜਿਹੜੇ ਬਿਜ਼ਨਸਮੈਨਾਂ ਦਾ, ਕਾਰਪੋਰੇਟ ਘਰਾਣਿਆਂ ਦਾ ਮਾਫ ਕਰਤਾ। ਜੇ ਉਹਨਾਂ ਦਾ ਕਰਜ਼ਾ ਮਾਫ ਕਰ ਸਕਦੇ ਨੇ ਤਾਂ ਕਿਸਾਨਾਂ ਮਜ਼ਦੂਰਾਂ ਦੇ ਸਿਰ ਤੇ ਜਿਨ੍ਹਾਂ ਦਾ ਦੇਸ਼ ਚੱਲਦਾ, ਜਿਨ੍ਹਾਂ ਜਿਨ੍ਹਾਂ ਦੇ ਕਰਕੇ ਇਹ ਲੋਕ ਢਿੱਡ ਭਰਦੇ ਨੇਗੇ, ਉਹਨਾਂ ਦਾ ਕਰਜ਼ਾ ਕਿਉਂ ਨਹੀਂ ਮਾਫ ਕੀਤਾ ਜਾ ਸਕਦਾ ਬਾਈ ਜੀ? ਇਹ ਗੱਲ ਸੋਚਣ ਵਾਲੀ ਆ, ਹਨਾ, ਵੀ ਇਹ ਜਿਹੜਾ ਇਹ ਪਵਾੜਾ
ਭਾਨੇ ਕਾਫੀ
ਭਾਨੇ ਸਿੱਧੂ ਮੂਸੇ
ਸਿੱਧੂ ਮੂਸੇ ਵਾਲੇ ਦੀ ਯਾਦ, ਸਿੱਧੂ ਮੂਸੇ ਵਾਲੇ ਦੀ ਯਾਦ ਆਉਂਦੀ ਹੋਣੀ ਹੈ।
ਕਿਸਾਨ ਆਗੂ ਆਏ ਨਹੀਂਗੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ? ਕੀ ਅਪੀਲ ਕਰੋਗੇ ਬਾਕੀ ਕਿਸਾਨ ਆਗੂਆਂ ਨੂੰ ਜਿਹੜੇ ਆਏ ਨਹੀਂ ਕਿਸਾਨ ਆਗੂ, ਉਹਨਾਂ ਨੂੰ ਕੀ ਅਪੀਲ ਕਰੋਗੇ?
ਸਿੱਧੂ ਸਿੱਧੂ ਨਹੀਂ ਆ ਚੱਲ ਪਏ ਸਾਰੇ। ਦੇਖੋ ਆਪਾਂ ਇੱਕ ਚੀਜ਼ ਮੈਂ ਗੱਲ ਕਰਨਾ, ਅੱਜ ਸਾਰੇ ਹੀ ਚੱਲ ਪਏ, ਕੋਈ ਚੱਕਰ ਨਹੀਂ। ਆਪਾਂ ਆਪਸ ਦੇ ਵਿੱਚ ਪਾਰਟੀ ਨਾ ਕਿਸੇ ਦੇ ਵਿਰੁੱਧ ਨਾ ਬੋਲੀਏ, ਕੋਈ ਗੱਲ ਨਹੀਂ ਆਪੇ।
ਭਾਨੇ।